ਇਹ ਉਹ ਖੂਹ ਆ ਜਿਸ ਦਾ ਜਲ ਛਕਣ ਨਾਲ ਔਲਾਦ ਦੀ ਪ੍ਰਾਪਤੀ ਮਿਲਦੀ ਹੈ। ਇਹ ਛੇ ਹਰਟਾਂ ਵਾਲਾ ਪਵਿੱਤਰ ਖੂਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਲਵਾਇਆ। ਆਜੋ ਇਸ ਛੇ ਹਰਟਾਂ ਵਾਲੇ ਖੂਹ ਦੇ ਦਰਸ਼ਨ ਕਰਦੇ ਹਾਂ ਜੀ। ਇਸ ਨਗਰ ਦਾ ਨਾਮ ਵੀ ਛੇਹਰਟਾ ਸਾਹਿਬ ਪੈ ਗਿਆ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਵੱਲੋਂ ਬੇਨਤੀ ਕੀਤੀ ਗਈ ਕਿ ਹੇ ਸਤਿਗੁਰੂ, ਕਿ ਸਾਡੀਆਂ ਫਸਲਾਂ ਹਰ ਵਾਰ ਸੁੱਕ ਜਾਂਦੀਆਂ ਹਨ ਅਤੇ ਪਾਣੀ ਦਾ ਕੋਈ ਸਾਧਨ ਨਹੀਂ ਹੈ। ਦੀਨ ਦਿਆਲ ਸਤਿਗੁਰੂ ਜੀ, ਕਰੋ ਕਿਰਪਾ, ਪਾਣੀ ਦਾ ਕੋਈ ਹੱਲ ਕਰੋ। ਉਹਨਾਂ ਦਿਨਾਂ ਦੇ ਵਿੱਚ ਹੀ ਬਹੁਤ ਲੰਮੇ ਅਰਸੇ ਬਾਅਦ ਮਾਤਾ ਗੰਗਾ ਜੀ ਦੀ ਕੁੱਖੋਂ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਬਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਵਤਾਰ ਧਾਰਨ ਦੀ ਖੁਸ਼ੀ ਦੇ ਵਿੱਚ ਅਤੇ ਫਸਲਾਂ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਲਈ ਇਸ ਪਵਿੱਤਰ ਖੂਹ ਦੀ ਗੁਰੂ ਜੀ ਵੱਲੋਂ ਖੁਦਵਾਈ ਕਰਵਾਈ ਗਈ। ਮਾਘ ਸੁਦੀ ਪੰਚਮੀ ਸੰਮਤ 1654 ਈਸਵੀ 1597 ਨੂੰ ਪੰਚਮ ਪਾਤਸ਼ਾਹ ਜੀ ਉਹਨਾਂ ਵੱਲੋਂ ਇੱਕ ਹੀ ਖੂਹ ਦੇ ਵਿੱਚ ਛੇ ਹਰਟਾਂ, ਯਾਨੀ ਕਿ ਛੇ ਮਾਲਾਂ ਪਾ ਕੇ ਚਲਾਇਆ ਗਿਆ, ਜਿਸ ਨਾਲ ਇਲਾਕਾ ਹਰਿਆ ਭਰਿਆ ਹੋ ਗਿਆ, ਸੰਗਤਾਂ ਮਾਲੋ ਮਾਲ ਹੋਈਆਂ, ਸੰਗਤਾਂ ਨਿਹਾਲ ਹੋਈਆਂ ਅਤੇ ਗੁਰੂ ਜੀ ਦੇ ਜਸ ਗਾਏ ਗਏ। ਇਸ ਸਥਾਨ ਤੇ ਪਿਆਰਿਓ, ਛੇ ਹਰਟਾਂ ਵਾਲਾ ਖੂਹ ਚਲਾਉਣ ਕਰਕੇ ਹੀ ਇਸ ਨਗਰ ਦਾ ਨਾਮ ਛੇਹਰਟਾ ਅਤੇ ਗੁਰਦੁਆਰਾ ਸਾਹਿਬ ਦਾ ਨਾਮ ਛੇਹਰਟਾ ਸਾਹਿਬ ਪ੍ਰਚਲਿਤ ਹੋਇਆ। ਉਹ ਛੇ ਹਰਟਾਂ ਵਾਲਾ ਪਵਿੱਤਰ ਖੂਹ ਅੱਜ ਵੀ ਇਸ ਸਥਾਨ ਤੇ ਮੌਜੂਦ ਹੈ। ਅੱਜ ਵੀ ਇਸ ਪਵਿੱਤਰ ਖੂਹ ਦਾ ਜਲ ਛਕ ਕੇ ਸੰਗਤਾਂ ਨਿਹਾਲ ਹੁੰਦੀਆਂ ਹਨ ਅਤੇ ਕਈ ਪ੍ਰਾਪਤੀਆਂ ਕਰ ਚੁੱਕੀਆਂ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਖੁਸ਼ੀ ਵਿੱਚ ਆ ਕੇ ਇਸ ਪਵਿੱਤਰ ਸਥਾਨ ਨੂੰ ਕਈ ਵਰ ਦਿੱਤੇ ਗਏ। ਸਤਿਗੁਰਾਂ ਵੱਲੋਂ ਕਈ ਵਰ ਦੇ ਕੇ ਨਿਵਾਜਿਆ ਗਿਆ। ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾਂ ਨਹਾਏ, ਏਕ ਬਰਸ ਮਹਿ ਸੂਤ ਲਹੇ, ਸ੍ਰੀ ਗੁਰੂ ਅਸ ਫਰਮਾਏ। ਭਾਵ ਸ਼ਰਧਾ ਸਹਿਤ ਜੋ ਇਸ ਸਥਾਨ ਤੇ ਸੇਵਾ ਕਰੇਗਾ ਅਤੇ ਇਸ਼ਨਾਨ ਕਰੇਗਾ, ਉਸ ਨੂੰ ਸੰਤਾਨ ਦੀ ਪ੍ਰਾਪਤੀ ਹੋਵੇਗੀ ਅਤੇ ਦੁੱਖਾਂ ਦਾ ਨਾਸ ਹੋਵੇਗਾ, ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਪਿਆਰਿਓ, ਬਾਲਕ ਅਵਸਥਾ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਵੀ ਇਸ ਸਥਾਨ ਤੇ ਖੇਡਦੇ ਖੇਡਦੇ ਆਇਆ ਕਰਦੇ ਸਨ। ਆਪ ਜੀ ਦਾ ਜਨਮ ਵਡਾਲੀ ਸਾਹਿਬ ਵਿਖੇ ਹੋਇਆ ਸੀ। ਗੁਰਤਾ ਗੱਦੀ ਪ੍ਰਾਪਤ ਹੋਣ ਤੋਂ ਬਾਅਦ ਵੀ ਆਪ ਜੀ ਸ਼ਿਕਾਰ ਖੇਡ ਕੇ ਇਸ ਸਥਾਨ ਤੇ ਆਇਆ ਕਰਦੇ। ਸਤਿਗੁਰੂ ਜੀ ਇਸ ਸਥਾਨ ਤੇ ਆ ਕੇ ਇਸ਼ਨਾਨ ਕਰਕੇ ਪ੍ਰਸ਼ਾਦਾ ਛਕਦੇ ਅਤੇ ਆਰਾਮ ਕਰਿਆ ਕਰਦੇ ਸਨ। ਪੰਜਵੇਂ ਪਾਤਸ਼ਾਹ ਅਤੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ ਵਸਾਏ ਹੋਏ ਸਥਾਨ ਤੇ ਅੱਜ ਵੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆ ਕੇ ਨਤਮਸਤਕ ਹੁੰਦੀਆਂ ਹਨ, ਸੇਵਾ ਸਿਮਰਨ ਇਸ਼ਨਾਨ ਕਰਦੀਆਂ ਹਨ ਅਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਅੱਜ ਵੀ ਸ਼ੁਭ ਭਾਵਨਾਵਾਂ ਪੂਰੀਆਂ ਹੁੰਦੀਆਂ ਹਨ। ਹਰ ਮਹੀਨੇ ਇਸ ਸਥਾਨ ਤੇ ਪੈਂਚਵੀਂ ਮਨਾਈ ਜਾਂਦੀ ਹੈ। ਮੱਸਿਆ ਤੋਂ 6 ਦਿਨ ਬਾਅਦ ਪੈਂਚਵੀਂ ਆਉਂਦੀ ਹੈ ਅਤੇ ਹਰ ਸਾਲ ਬਸੰਤ ਪੈਂਚਵੀਂ ਮਨਾਈ ਜਾਂਦੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਹਨ। ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਅੰਮ੍ਰਿਤਸਰ ਸਾਹਿਬ।